ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਗੁਣਵੰਤੀ ਸੱਚ ਪਾਇਆ ਤ੍ਰਿਸ਼ਨਾ ਤਜ ਵਿਕਾਰ। ਗੁਰ ਸਬਦੀ ਮਨ ਰੰਗਿਆ ਰਸਨਾ ਪ੍ਰੇਮ ਪਿਆਰ। ਬਿਨ ਸਤਗੁਰ ਕਿਨੈ ਨ ਪਾਇਓ ਕਰ ਵੇਖੋ ਮਨ ਵਿਚਾਰ। ਮਨਮੁਖ ਮੈਲ ਨਾ ਉਤਰੈ ਜਿਚਰ ਗੁਰ ਸ਼ਬਦ ਨਾ ਕਰੇ ਪਿਆਰ। ਮਨਮੁਖ ਪਦ ਤੇ ਯਮਕ ਲਾ ਦੇਣੀ ਹੈ। ਮਨਮੁਖ ਮੈਲ ਨਾ ਉਤਰੈ, ਇੱਥੇ ਵਿਸਰਾਮ। ਜਿਚਰ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਗੁਰ ਸ਼ਬਦ ਇੱਥੇ ਵੀ ਠਹਿਰਾ ਦੇ ਦੇਣਾ। ਨਾ ਕਰੇ ਪਿਆਰ। ਮਨ ਮੇਰੇ ਸਤਿਗੁਰ ਕੈ ਭਾਣੈ ਚੱਲ, ਨਿਜ ਘਰ ਵਸਹਿ ਅੰਮ੍ਰਿਤ ਪੀਵਹਿ ਤਾ ਸੁਖ ਲਹੈ ਮਹੱਲ। ਇਹ ਮਹੱਲ ਚੱਲ ਪਦ ਕਸ ਕੇ ਉਚਾਰਨ ਕਰਨੇ। ਰਹਾਉ। ਔਗੁਣਵੰਤੀ ਗੁਣ ਕੋ ਨਹੀਂ ਬਹਿਣ ਨਾ ਮਿਲੈ ਹਦੂਰ। ਇਹ ਔਗੁਣਵੰਤੀ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ। ਗੁਣ ਇੱਥੇ ਵੀ ਠਹਿਰਾ ਜਾਂ ਦੇ ਕੇ ਬੋਲਣਾ। ਗੁਣ, ਗੁਣ ਕੋ ਇਕੱਠਾ ਨਹੀਂ ਕਹਿ ਦੇਣਾ। ਗੁਣ ਕੋ ਨਹੀਂ, ਇੱਥੇ ਵਿਸਰਾਮ। ਬਹਿਣ ਨਾ ਮਿਲੈ ਹਦੂਰ। ਮਨਮੁਖ ਸ਼ਬਦ ਨਾ ਜਾਣਈ ਅਵਗਣ ਸੋ ਪ੍ਰਭ ਦੂਰ। ਇਹ ਵੀ ਯਮਕਾਂ ਧਿਆਨ ਨਾਲ ਲਾਉਣੀਆਂ ਹਨ। ਮਨਮੁਖ ਇੱਥੇ ਯਮਕ ਲਾ ਦੇਣੀ ਹੈ। ਸ਼ਬਦ ਨਾ ਜਾਣਈ ਇੱਥੇ ਵਿਸਰਾਮ। ਅਵਗਣ ਇੱਥੇ ਵੀ ਯਮਕ ਲਾ ਦੇਣੀ ਹੈ। ਅਵਗਣ ਸੋ ਪ੍ਰਭ ਨਹੀਂ ਕਹਿਣਾ ਹੈ, ਅਵਗਣ ਸੋ ਪ੍ਰਭ ਦੂਰ। ਔਗਣ ਸਾਡੇ ਵਿੱਚ ਹਨ, ਜਿਸ ਕਰਕੇ ਉਹ ਪਰਮੇਸ਼ਰ ਸਾਨੂੰ ਦੂਰ ਜਾਪਦਾ ਹੈ, ਦੂਰ ਲੱਗਦਾ ਹੈ। ਜਿਨੀ ਸੱਚ ਪਛਾਣਿਆ ਸੱਚ ਰਤੇ ਭਰਪੂਰ। ਗੁਰ ਸਬਦੀ ਮਨ ਵੇਦਿਆ ਪ੍ਰਭ ਮਿਲਿਆ ਆਪ ਹਦੂਰ। ਆਪੇ ਰੰਗਣ ਰੰਗਿਓਨ ਸਬਦੇ ਲਇਓਨ ਮਿਲਾਏ। ਆਪੇ ਪਦ ਤੇ ਵੀ ਯਮਕ ਲਾ ਦੇਣੀ ਹੈ, ਸਬਦੇ ਪਦ ਤੇ ਵੀ ਯਮਕ ਲਾ ਦੇਣੀ ਹੈ। ਸੱਚਾ ਰੰਗ ਨਾ ਉਤਰੈ ਜੋ ਸੱਚ ਰਤੇ ਲਿਵ ਲਾਏ। ਸੱਚਾ ਰੰਗ ਇੱਥੇ ਠਮਕ ਲਾ ਕੇ ਉਚਾਰਨ ਕਰਨਾ। ਸੱਚਾ ਰੰਗ ਨਾ ਉਤਰੈ ਜੋ ਸੱਚ ਰਤੇ ਲਿਵ ਲਾਏ।
ਚਾਰੇ ਕੁੰਡਾ ਭਵ ਥੱਕੇ, ਮਨ ਮੁਖ ਬੂਝ ਨਾ ਪਾਏ। ਮਨਮੁਖ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ। ਜਿਸ ਸਤਿਗੁਰ ਮੇਲੇ ਸੋ ਮਿਲੈ, ਸੱਚੈ ਸ਼ਬਦ ਸਮਾਏ। ਮਿੱਤਰ ਘਣੇਰੇ ਕਰ ਥੱਕੇ, ਮੇਰਾ ਦੁਖ ਕਾਟੈ ਕੋਏ।
ਮਿੱਤਰ ਘਣੇਰੇ ਕਰ ਥੱਕੀ, ਮੇਰਾ ਦੁਖ ਕਾਟੈ ਕੋਏ।
ਮਿਲ ਪ੍ਰੀਤਮ ਦੁਖ ਕਟਿਆ, ਸ਼ਬਦ ਮਿਲਾਵਾ ਹੋਏ। ਸੱਚ ਖੱਟਣਾ ਸੱਚ ਰਾਸ ਹੈ, ਸੱਚੇ ਸੱਚੀ ਸੋਏ। ਸੱਚ ਮਿਲੇ ਸੇ ਨਾ ਵਿਛੁੜ ਹੈ, ਨਾਨਕ ਗੁਰਮੁਖ ਹੋਏ।